ਭਰਾਵੋ, ਆਪਦਾ ਆਹ ਪੱਖੋ ਕੈਂਚੀਆਂ ਰੋਡ ਤੇ ਸੰਭਾਲ ਕੇ ਆਇਆ ਕਰੋ। ਬਾਈ ਸਾਡਾ ਆਹ ਭਰਾ ਸਾਡੇ ਮੇਰੇ ਪ੍ਰੋਗਰਾਮ ਤੋਂ ਆਇਆ ਸੀਗਾ, ਨੈਣੇਵਾਲ ਤੋਂ, ਟੂਰਨਾਮੈਂਟ ਤੋਂ, ਤੇ ਅੰਬਰ ਸਟੂਡੀਓ ਇਹ ਮੇਰਾ ਫੰਕਸ਼ਨ ਲਾ ਕੇ ਆਇਆ ਸੀ। ਆ ਬਾਈ ਦੇ ਗੰਡਾਸਾ ਮਾਰਿਆ, ਬਾਕੀ ਇਹਦਾ ਕੈਸ਼ ਵਗੈਰਾ ਲੈ ਗਏ ਚੱਕ ਕੇ, ਖੋਹ ਕੇ, ਤੇ ਮੋਟਰਸਾਈਕਲ ਦੀ ਚਾਬੀ ਲੈ ਗਏ ਕੱਢ ਕੇ, ਤੇ ਡਾਕੂਮੈਂਟ ਪਰਸ ਵਗੈਰਾ ਲੈ ਗਏ ਆ, ਜੋ ਵੀ ATM ਵਗੈਰਾ ਸਾਰਾ ਕੁਝ ਖੋਹ ਕੇ ਲੈ ਗਏ ਬਾਈ ਤੋਂ। ਤੇ ਕੈਮਰਾ ਬਚ ਗਿਆ, ਜੋ ਕੈਮਰਾ ਬਾਈ ਦੇ ਪਾਇਆ ਹੋਇਆ ਸੀ, ਕੈਮਰਾ ਬਚ ਗਿਆ। ਤੇ ਆਰੀਆ ਭੱਟ ਦੇ ਸਕੂਲ ਦੇ ਜਮਾਂ ਸਾਹਮਣੇ ਇਹ ਵਾਰਦਾਤ ਹੋਈ ਆ ਭਰਾਵੋ, ਠੀਕ ਆ। ਤੇ ਆਪਦਾ ਦੇਖਭਾਲ ਕੇ ਆਇਆ ਕਰੋ। ਚਲੋ ਬਾਈ ਦਾ ਨੁਕਸਾਨ ਆ, ਚਲੋ ਜੋ ਵੀ ਹੋਇਆ ਆ, ਬਾਈ ਦੇ ਗੰਡਾਸਾ ਮਾਰਿਆ ਉਹਨਾਂ ਨੇ, ਠੀਕ ਆ। ਚਲੋ ਕੋਈ ਨਹੀਂ ਬਾਈ, ਆਪਦਾ ਦੇਖ ਕੇ ਆਇਆ ਕਰੋ। ਮੰਨ ਕੇ ਚੱਲੋ ਵੀ ਇਹ 9 ਤੋਂ 9:30 ਵਜੇ ਦੇ ਵਿੱਚ ਵਿੱਚ ਵਾਰਦਾਤ ਹੋਈ ਹੈ ਇਹ, ਠੀਕ ਆ ਬਾਈ। ਅੰਬਰ ਸਟੂਡੀਓ ਇਹ ਧਨੌਲਾ ਫੋਟੋਗ੍ਰਾਫਰ ਵੀਰ, ਤੇ ਮੇਰਾ ਧਨਜੀਤ ਫੋਟੋਗ੍ਰਾਫਰ ਸਿੱਧੂ ਸਨ ਨੈਣੇਵਾਲ ਤੋਂ ਇਹ ਟੂਰਨਾਮੈਂਟ ਕਵਰੇਜ ਕਰਨ ਆਇਆ ਸੀਗਾ ਬਾਈ, ਠੀਕ ਆ। ਇਹਨਾਂ ਨੇ ਮੈਨੂੰ ਜਦੋਂ ਫੋਨ ਕਰਿਆ ਵੀ ਐਂ ਕਰਕੇ ਵੀ ਸਾਡੇ ਨਾਲ ਆਹ ਵਾਰਦਾਤ ਹੋਈ ਆ, ਮੈਂ ਆ ਗਿਆ ਬਾਈ ਇਹਨਾਂ ਕੋਲੇ ਮੌਕੇ ਤੇ। ਤੇ ਇਹ ਮੰਨ ਕੇ ਚੱਲੋ ਵੀ ਆਹ ਦੇਖੋ ਇਹਨਾਂ ਦਾ ਆਹ ਹਾਲਾਤ ਹੋਏ ਪਏ ਆ। ਤੇ ਬਾਈ ਆਪਦਾ ਦੇਖ ਕੇ ਆਇਆ ਕਰੋ।